ਪੰਜਾਬ ਦੇ ਵਿੱਚ ਜਿਉਂ-ਜਿਉਂ ਚੋਣਾਂ ਦਾ ਜਿਹੜਾ ਨਜ਼ਦੀਕ ਆਉਂਦੀ ਰਹੀ ਡੇਟ, ਉਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਹਲਚਲ ਬਹੁਤ ਤੇਜ਼ ਹੁੰਦੀ ਜਾ ਰਹੀ ਹੈ। ਦਲ ਬਦਲੀਆਂ ਦਾ ਦੌਰ ਲਗਾਤਾਰ ਜਾਰੀ ਹੈ ਤੇ ਟਿਕਟਾਂ ਦੀ ਨਾਰਾਜ਼ਗੀ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵਾਰ ਬਹੁਤ ਉੱਭਰ ਕੇ ਸਾਹਮਣੇ ਆ ਰਹੀ ਹੈ। ਭਾਵੇਂ ਪਟਿਆਲਾ ਦੀ ਗੱਲ ਕਰ ਲਈਏ, ਜਲੰਧਰ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਸਥਾਨ ਦੀ ਗੱਲ ਕਰ ਲਈਏ, ਜਿਵੇਂ ਹੁਸ਼ਿਆਰਪੁਰ ਤੋਂ ਬੀਜੇਪੀ ਦੀ ਗੱਲ ਕਰ ਲਈਏ, ਤਾਂ ਇਸ ਤਰ੍ਹਾਂ ਹੀ ਸੰਗਰੂਰ ਤੋਂ ਸ਼੍ਰੋਮਣੀ akali dal ਦੇ ਲਈ ਵੱਡਾ ਵਕਾਰ ਦਾ ਸਵਾਲ ਬਣ ਚੁੱਕੀ ਹੈ। ਜਿਹੜੀ ਟਿਕਟ ਦੀ ਦਾਅਵੇਦਾਰੀ ਸੀ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਵੱਲੋਂ ਵੀ ਕੀਤੀ ਜਾ ਰਹੀ ਸੀ, ਜਿਹਨੂੰ ਲੈ ਕੇ ਉਹਨਾਂ ਨੇ ਪਾਰਟੀ ਪ੍ਰਧਾਨ ਦੇ ਉੱਤੇ ਵੀ ਜੋ ਇਲਜ਼ਾਮ ਲਗਾਏ ਸੀ, ਉਸ ਨੂੰ ਲੈ ਕੇ ਅੱਜ ਇੱਕ ਵੱਡੀ ਮੀਟਿੰਗ ਕੀਤੀ ਗਈ ਹੈ ਸੰਗਰੂਰ ਦੇ ਵਿੱਚ, ਉਸ ਦੇ ਉੱਤੇ ਚਰਚਾ ਕਰਾਂਗੇ। ਇਹਦੇ ਨਾਲ ਹੀ ਚਰਚਾ ਹੋਏਗੀ ਰਾਜਪੁਰਾ ਦੇ ਵਿੱਚ ਜੋ ਪਟਿਆਲਾ ਤੋਂ ਜਿਹੜੇ ਉਮੀਦਵਾਰ ਨੇ ਕਾਂਗਰਸ ਦੇ, ਉਹਨੂੰ ਲੈ ਕੇ ਉਹਦੇ ਵਿਰੋਧ ਵਿੱਚ ਜਿਹੜੀ ਰੈਲੀ ਹੋਈ ਹੈ, ਉਹਦੇ ਵਿੱਚ ਕੀ ਕੁਝ ਨਿਸ਼ਾਨੇ ਸਾਧੇ ਗਏ ਨੇ ਕਾਂਗਰਸੀਆਂ ਦੇ ਵੱਲੋਂ। ਇਸ ਦੇ ਉੱਤੇ ਤਮਾਮ ਜਿਹੜੀ ਪੰਜਾਬ ਦੇ ਵਿੱਚ ਦਲ ਬਦਲੀਆਂ ਦੀ ਦੌਰ ਦਾ ਦੌਰ ਚੱਲ ਰਿਹਾ, ਉਹਦੇ ਉੱਤੇ ਚਰਚਾ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਸਿਆਸੀ ਮਾਹਿਰ ਆਪਣਾ ਹਰਵਿੰਦਰ ਸਿੰਘ ਭੱਟੀ ਜੀ। ਸਭ ਤੋਂ ਪਹਿਲਾਂ ਉਹਨਾਂ ਨੂੰ ਸਵਾਗਤ ਕਰ ਲਈ ਕਰਾਂਗੇ ਖਬਰਾਂ ਦੇ ਉੱਤੇ ਚਰਚਾ। ਭੱਟੀ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਪ੍ਰੋਗਰਾਮ ਸਿਆਸੀ ਚਰਚਾ ਦੇ ਵਿੱਚ ਜੀ।
ਸ਼ੁਕਰੀਆ ਮਨਦੀਪ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ
ਜੀ। ਭੱਟੀ ਸਾਹਿਬ, ਆਪਾਂ ਸਭ ਤੋਂ ਪਹਿਲਾਂ ਸੰਗਰੂਰ ਚੱਲਦੇ ਹਾਂ। ਸੰਗਰੂਰ ਦੇ ਵਿੱਚ ਜੋ ਕੁਝ ਅੱਜ ਮੀਟਿੰਗ ਹੋਈ ਹੈ, ਕਿਹਾ ਜਾ ਰਿਹਾ ਕਿ ਉੱਥੇ akali dal ਦੇ ਲਈ ਵੱਡਾ ਸਵਾਲ ਬਣ ਚੁੱਕਿਆ ਹੈ। ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਇਹ ਤਾਂ ਕਹਿ ਦਿੱਤਾ ਕਿ ਅਸੀਂ ਨਾਲ ਘਰ ਬੈਠਾਂਗੇ, ਹਾਲੇ ਪ੍ਰਚਾਰ ਨਹੀਂ ਕਰਾਂਗੇ, ਜਿਸ ਨੂੰ ਲੈ ਨਾਰਾਜ਼ਗੀ ਹਾਲੇ ਵੀ ਜਾਇਜ਼ ਹੈ ਉਹਨਾਂ ਦੀ, ਸਹੀ ਜਾ ਰਹੀ ਹੈ। ਕਿਵੇਂ ਵੇਖਦੇ ਹੋ ਸੰਗਰੂਰ ਦੀ ਸੀਟ ਦੇ ਉੱਤੇ akali dal ਦੇ ਲਈ ਕਿੰਨਾ ਕੁ ਔਖਾ ਹੋ ਗਿਆ ਢੀਂਡਸਿਆਂ ਦਾ ਰੁੱਸ ਜਾਣਾ?
ਦੇਖੋ ਮਨਦੀਪ ਜੀ, ਗੱਲ ਇਹ ਹੈ ਕਿ ਜਦੋਂ ਢੀਂਡਸਾ ਸਾਹਿਬ ਵਾਪਸ ਆਏ ਸੀ, ਜਿਹਨੂੰ ਘਰ ਵਾਪਸੀ ਕਹਿੰਦੇ ਸੀ, ਤੇ ਉਹਨਾਂ ਨੂੰ ਸੁਖਬੀਰ ਬਾਦਲ ਜੀ ਨੇ ਸਰਪ੍ਰਸਤ ਬਣਾਇਆ ਸੀ ਪਾਰਟੀ ਦਾ। ਇਹ ਲੱਗਦਾ ਸੀ ਕਿ ਕਮ ਸੇ ਕਮ ਉਹਨਾਂ ਦੀ ਹਰ ਚੀਜ਼ ਦੇ ਵਿੱਚ ਰਾਏ ਲਈ ਜਾਊਗੀ। ਜੇ ਹਰ ਚੀਜ਼ ਦੇ ਵਿੱਚ ਨਹੀਂ ਤਾਂ ਜਿਹੜਾ ਉਹਨਾਂ ਦਾ ਮੇਨ ਏਰੀਆ ਹੈ ਸੰਗਰੂਰ ਦੇ ਵਿੱਚ, ਘੱਟੋ ਘੱਟ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕੋਈ ਫੈਸਲੇ ਨਹੀਂ ਕੀਤੇ ਜਾਣਗੇ। ਪਰ ਹੋਇਆ ਉਲਟ, ਫੈਸਲੇ ਵੀ ਕੀਤੇ ਗਏ ਤੇ ਫੈਸਲਿਆਂ ਦੇ ਵਿੱਚ ਜਿਸ ਕੈਂਡੀਡੇਟ ਨੂੰ ਇਕਬਾਲ ਸਿੰਘ ਝੂੰਦਾਂ ਜੀ ਨੂੰ ਖੜੇ ਕੀਤਾ ਗਿਆ, ਉਹ ਵੀ ਇੱਕ ਕਿਸਮ ਦੇ ਨਾਲ ਢੀਂਡਸਾ ਸਾਹਿਬ ਦੇ ਹੀ ਪੁਰਾਣੇ ਖੈਰਖਾਹ ਕਹਿ ਲਓ, ਸ਼ਰਧਾਲੂ ਕਹਿ ਲਓ, ਪ੍ਰੇਮੀ ਕਹਿ ਲਓ, ਉਹ ਸੀਗੇ। ਇੱਕ ਕਿਸਮ ਨਾਲ ਉਹ ਉਹਨਾਂ ਨੇ ਉਹਨੂੰ ਬੇਇੱਜ਼ਤੀ ਮਹਿਸੂਸ ਕੀਤੀ ਉਹਦੇ ਗੱਲ ਦੇ ਵਿੱਚ।
ਜੀ। ਹੂੰ
ਦੂਜੀ ਇਹ ਕਿ ਜਿਹੜੇ ਪਰਮਿੰਦਰ ਸਿੰਘ ਢੀਂਡਸਾ ਨੇ, ਦੇਖੋ ਜੋ ਮਰਜ਼ੀ ਹੈ, ਸਿਆਸਤ ਕਿਸੇ ਦੀ ਕੋਈ ਹੋਵੇ, ਉਹ ਬੜੇ ਬੇਦਾਗ ਕਿਸਮ ਦੇ ਸ਼ਰੀਫ ਇਨਸਾਨ ਨੇ। ਸੋ ਉਹਨਾਂ ਦਾ ਇੰਗਲਿਸ਼ ਵੀ ਚੰਗਾ ਸੀ, ਮਤਲਬ ਮੇਰਾ ਖਿਆਲ ਇਸ ਤਰ੍ਹਾਂ ਉਹਨਾਂ ਨਾਲ ਕਰਨੀ ਨਹੀਂ ਸੀ ਬਣਦੀ।
ਹੂੰ ਬਿਲਕੁਲ।
ਅਰੇ ਹਰ ਬੰਦੇ ਦਾ ਮਤਲਬ ਜਿਹੜਾ ਮਾੜਾ ਮੋਟਾ ਵੀ ਜਾਣਦਾ ਉਸ ਪਰਿਵਾਰ ਨੂੰ ਜਾਂ ਢੀਂਡਸਾ ਸਾਹਿਬ ਨੂੰ ਜਾਂ ਹਿਸਟਰੀ ਨੂੰ akali dal ਦੇ ਨੂੰ, ਹਰ ਇੱਕ ਨੂੰ ਇਹ ਗੱਲ ਲੱਗੀ ਹੈ, ਮਹਿਸੂਸ ਹੋਈ ਹੈ।
ਹੂੰ
ਤੇ ਬਾਦਲ ਸਾਹਿਬ ਆਪਣੇ ਸੁਖਬੀਰ ਬਾਦਲ ਜੀ ਗਏ ਵੀ ਤੇ ਕੋਈ ਜਾ ਕੇ ਵੀ ਕੋਈ ਗੱਲ ਦਾ ਸਵਾਦ ਨਹੀਂ ਬਣਿਆ। ਦੇਖੋ ਜੇ ਪੁਰਾਣਾ ਜਿਹੜਾ ਸਿਸਟਮ ਸੀ, ਪੰਚਾਇਤੀ ਟਾਈਪ ਸਿਸਟਮ ਸੀ akali dal ਦਾ, ਉਹ 'ਚ ਸਲਾਹ ਮਸ਼ਵਰਾ ਹੁੰਦਾ ਸੀ। ਮਤਲਬ ਮੈਨੂੰ ਨਹੀਂ ਇਹ ਗੱਲ ਸਮਝ ਲੱਗ ਰਹੀ ਕਿ ਇਹ ਟਿਕਟ ਅਨਾਉਂਸ ਦੇ ਕਰਨ ਤੋਂ ਪਹਿਲਾਂ ਜਾਂ ਇਹ ਚੋਣ ਕਰਨ ਤੋਂ ਪਹਿਲਾਂ ਉਹਨਾਂ ਨਾਲ ਸਲਾਹ ਕਰਨ ਦੇ ਵਿੱਚ ਕੀ ਹਰਜ ਸੀ।
ਜੀ।
ਸੋ ਹੁਣ ਮਸਲਾ ਇੱਥੇ ਤੱਕ ਪਹੁੰਚ ਗਿਆ ਕਿ ਉਹ ਮੇਰਾ ਖਿਆਲ ਪ੍ਰਚਾਰ ਨਹੀਂ ਕਰਨਗੇ।
ਹੂੰ।
ਲੋਕ, ਉਹਨਾਂ ਦੇ ਵਰਕਰ ਉਹਨਾਂ ਨੂੰ ਕਾਫੀ ਪ੍ਰੈਸ਼ਰਾਈਜ਼ ਕਰ ਰਹੇ ਨੇ। ਇੱਥੋਂ ਤੱਕ ਵੀ ਸੀਗਾ ਵੀ ਜੇ ਉਹ ਆਜ਼ਾਦ ਵੀ ਲੜ ਸਕਦੇ ਸੀ। ਸੋ ਇਹ ਮਾਮਲਾ ਕਾਫੀ ਵਧ ਗਿਆ ਹੈ।
ਹੂੰ।
ਤੇ ਉਧਰ ਮਜੀਠੀਆ ਸਾਹਿਬ ਨੇ, akali dal ਦੇ, ਉਹ ਵੀ ਬਹੁਤ ਇੰਪੋਰਟੈਂਟ ਲੀਡਰ ਨੇ ਅੱਜ ਕੱਲ੍ਹ, ਉਹਨਾਂ ਨੇ ਕਹਿ ਦਿੱਤਾ। ਅੱਛਾ, ਉਹ ਪਰਮਿੰਦਰ ਢੀਂਡਸੇ ਦੇ ਕਾਫੀ ਕਲੋਜ਼ ਵੀ ਹੈਗੇ ਨੇ। ਮਤਲਬ ਇਹ ਫੈਸਲਾ ਕਿਉਂ ਕੀਤਾ ਗਿਆ, ਕਿਸ ਗੱਲ ਨੂੰ ਧਿਆਨ 'ਚ ਰੱਖ ਕੇ ਕੀਤਾ ਗਿਆ, ਸਮਝ ਨਹੀਂ ਆਉਂਦੀ।
ਜੀ।
ਕਨਸੋਆਂ ਇਹ ਵੀ ਆਈਆਂ ਢੀਂਡਸਾ ਕੈਂਪ ਦੇ ਵਿੱਚੋਂ ਕਿ ਸ਼ਾਇਦ ਕਿਸੇ ਹੋਰ ਸੀਟ ਤੇ ਕਿਸੇ ਹੋਰ ਨੂੰ ਜਿਤਾਉਣ ਦੇ ਲਈ ਸੌਦੇਬਾਜ਼ੀ ਦੇ ਤਹਿਤ ਇਹ ਸੀਟ ਇੱਕ ਕਿਸਮ ਦੇ ਨਾਲ ਸਬਮਿਟ ਕੀਤੀ ਗਈ ਹੈ, ਸਰੈਂਡਰ ਕੀਤੀ ਗਈ ਹੈ, ਹਾਰਨ ਦਾ ਫੈਸਲਾ ਕੀਤਾ ਗਿਆ ਤਾਂ ਕਿ ਹੋਰ ਕਿਤੇ ਫਾਇਦਾ ਮਿਲ ਸਕੇ ਜਿੱਤਣ ਦਾ।
ਹੂੰ।
ਜੇ ਇਹ ਗੱਲ ਸੱਚੀ ਹੈ ਤਾਂ ਬਹੁਤ ਹੀ ਬਦਕਿਸਮਤੀ ਵਾਲੀ ਗੱਲ ਹੈ ਕਿ ਸਿਆਸਤ ਇਸ ਪੱਧਰ ਤੱਕ ਆ ਗਈ ਹੈ ਕਿ ਦੂਜੀਆਂ ਪਾਰਟੀਆਂ ਦੇ ਨਾਲ ਤੁਸੀਂ ਸਲਾਹ ਮਸ਼ਵਰੇ ਕਰਕੇ, ਸੌਦੇ ਕਰਕੇ ਆਪਣੇ ਬੰਦੇ ਨੇ ਜਿਹੜੇ ਉਹਨਾਂ ਨੂੰ ਮਤਲਬ ਇਸ ਤਰੀਕੇ ਦੇ ਨਾਲ ਜ਼ਲੀਲ ਜਾਂ ਤੰਗ ਕਰ ਰਹੇ ਹੋ, ਫਿਰ ਪਾਰਟੀਆਂ ਕਾਹਦੀਆਂ ਰਹਿ ਗਈਆਂ?
ਹੂੰ। ਹੂੰ।
ਵੈਸੇ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਓਵਰਆਲ ਜੋ ਕੁਛ ਜਿਸ ਤਰ੍ਹਾਂ ਦੀ ਫੁੱਲ ਖੇਡ ਆਪਣੇ ਸਾਹਮਣੇ ਦਿਖ ਰਹੀ ਹੈ, ਪਾਰਟੀ ਸਿਸਟਮ ਪੰਜਾਬ ਦੇ ਵਿੱਚ ਲਗਭਗ ਖਤਮ ਹੈ।
ਬਿਲਕੁਲ।
ਕਿਸੇ ਟਾਈਮ 1974 ਦੀਆਂ ਗੱਲਾਂ ਨੇ, ਜੈ ਪ੍ਰਕਾਸ਼ ਨਾਰਾਇਣ ਜੀ ਨੇ ਕਿਹਾ ਸੀ ਕਿ ਪਾਰਟੀ ਲੈਸ ਡੈਮੋਕ੍ਰੇਸੀ ਹੋਣੀ ਚਾਹੀਦੀ ਹੈ। ਮੈਨੂੰ ਲੱਗਦਾ ਹੈ ਵੀ ਉਹਨਾਂ ਨੇ ਤਾਂ ਆਈਡਲੀ ਆਦਰਸ਼ਿਕ ਤੌਰ ਤੇ ਕਿਹਾ ਸੀ, ਅਸੀਂ ਨੈਗੇਟਿਵਲੀ ਉਸ ਪਾਸੇ ਵੱਲ ਵਧ ਰਹੇ ਹਾਂ,
ਹੂੰ। ਜੀ। ਹੂੰ।
ਰਾਹ ਤੇ ਬਣੀ ਹੋਈ ਹੈ।
ਹੂੰ। ਤੇ ਪਰ ਸਾਹਿਬ, ਦੂਜੇ ਪਾਸੇ ਪਟਿਆਲਾ ਦੇ ਵਿੱਚ ਜਿਹੜਾ ਵਿਰੋਧ ਕੀਤਾ ਜਾ ਰਿਹਾ ਕਾਂਗਰਸ ਦੇ ਵੱਲੋਂ, ਉਹਨੂੰ ਲੈ ਕੇ ਅੱਜ ਰਾਜਪੁਰਾ ਦੇ ਇੱਕ ਨਿੱਜੀ ਪੈਲਸ ਦੇ ਵਿੱਚ ਵੱਡੀ ਮੀਟਿੰਗ ਹੋਈ, ਦੇ ਵਿੱਚ raja warring ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਵੀ ਪਹੁੰਚੇ ਨੇ। ਕਿਵੇਂ ਦੇਖਦੇ ਹੋ ਕਿ ਜਿਵੇਂ ਹਰਪਾਲ ਕੰਬੋਜ ਹੋਰਾਂ ਦੇ ਵੱਲੋਂ ਜਾਂ ਫਿਰ ਸੀਨੀਅਰ ਜਿਹੜੇ ਲੀਡਰ ਲਾਲ ਸਿੰਘ ਹੋਰਾਂ ਦੇ ਵੱਲੋਂ ਸ਼ਰੇਆਮ ਜਿਹੜਾ raja warring ਦੇ ਸਾਹਮਣੇ ਜਿਹੜੇ ਵੱਡੇ ਸਵਾਲ ਖੜੇ ਕੀਤੇ ਗਏ ਕਿ ਜਦੋਂ ਤੁਸੀਂ ਪਹਿਲਾਂ ਕਹਿੰਦੇ ਰਾਜਪੁਰੇ ਆਏ ਸੀ ਤਾਂ ਤੁਸੀਂ ਮੈਨੂੰ ਇਹ ਗੱਲ ਕਹੀ ਸੀ ਕਿ ਤੁਹਾਡਾ ਟਾਕਰਾ ਮਹਿਲਾਂ ਨਾਲ ਕਰਾਵਾਂਗੇ, ਕਹਿੰਦੇ ਹੁਣ ਟਿਕਟ ਨਹੀਂ ਦਿੱਤੀ, ਕਹਿੰਦੇ ਇਸ ਕਰਕੇ ਨਾਰਾਜ਼ਗੀ ਸੀ ਉਹ ਖੁੱਲ੍ਹ ਕੇ ਸਾਹਮਣੇ ਆਈ ਹੈ। ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਬੜੀ ਭਾਵੁਕ ਸਪੀਚ ਉਹਨਾਂ ਦੀ ਮੈਂ ਵੀ ਸੁਣੀ। ਅੱਛਾ, ਦੂਜੀ ਗੱਲ ਇਹ ਸੇਮ ਪੈਰਲਲ ਹੈ ਇਹ ਜਿਸ ਤਰੀਕੇ ਦੇ ਨਾਲ ਉੱਧਰ ਹੋਇਆ ਹੈ ਕਿ ਜੇ ਤੁਸੀਂ Dharamvir Gandhi ji no doubt strong candidate ਨੇ, ਇਮਾਨਦਾਰ ਨੇ, ਡਾਕਟਰ ਹੋਣ ਕਰਕੇ ਉਹਨਾਂ ਦਾ ਇੰਪ੍ਰੈਸ਼ਨ ਅੱਛਾ ਹੈ, ਸਾਰਾ ਕੁਛ ਹੈ, ਤੁਸੀਂ ਉਹਨਾਂ ਨੂੰ ਲਿਆ ਰਹੇ ਸੀ ਤਾਂ ਆਪਣੇ ਵਰਕਰਾਂ ਨੂੰ ਕੌਨਫੀਡੈਂਸ ਲੈਣ ਦੇ ਵਿੱਚ ਕੀ ਹਰਜ ਸੀ?
ਹੂੰ। ਹੂੰ। ਹੂੰ।
ਮੰਨ ਲਓ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਵਰਕਰਾਂ ਦਾ ਦਰਦ ਉੱਥੇ ਪੋਰਟਰੇ ਕੀਤਾ ਔਰ ਜਿਸ ਤਰੀਕੇ ਦੇ ਨਾਲ ਦੇਖੋ ਲਾਲ ਸਿੰਘ ਦੇ ਵੀ ਉਹ ਇੱਕ ਕਿਸਮ ਦੇ ਕਰੀਬੀ ਨੇ, ਔਰ ਪਟਿਆਲਾ ਜਿਹੜੀ ਕੰਸਟੀਚੁਐਂਸੀ ਹੈ ਇਹਦੇ 'ਚ ਆਪਾਂ ਨੂੰ ਪਤਾ ਹੈ ਕਿ ਕੰਬੋਜ ਬਰਾਦਰੀ ਦਾ ਬਹੁਤ ਵੱਡਾ ਅਸਰ ਹੈ, ਪਰ ਉਹ ਰਵਾਇਤੀ ਤੌਰ ਤੇ ਟ੍ਰੈਡੀਸ਼ਨਲੀ ਉਹ ਕਾਂਗਰਸ ਦੇ ਨਾਲ, ਚਾਹੇ ਉਹ ਅਮਰਿੰਦਰ ਸਿੰਘ ਦਾ ਟਾਈਮ ਸੀ, ਔਖੇ ਸੌਖੇ ਵੇਲਿਆਂ ਦੇ ਵਿੱਚ ਹਮੇਸ਼ਾ ਉਹ ਖੜੇ ਰਹੇ ਨੇ।
ਬਿਲਕੁਲ। ਹੂੰ। ਬਿਲਕੁਲ।
ਇਹ ਤਾਂ ਗੱਲ ਸੱਚੀ ਹੈ ਬਿਲਕੁਲ। ਸੋ ਉਹਨੇ ਬੜੇ ਭਾਵੁਕ ਹੋ ਕੇ ਕਰਿਆ ਸਾਰੀ ਗੱਲਬਾਤ, ਔਰ ਇਹ ਵੀ ਉਹਨਾਂ ਨੂੰ ਕਿਹਾ ਵੀ ਅਸੀਂ ਅਜੇ ਵੀ ਕਿਸੇ ਪਾਸੇ ਨਹੀਂ ਮਤਲਬ ਜਾਂਦੇ, ਜਾਂ ਵਰਕਰਾਂ ਨੂੰ ਵੀ ਤਸੱਲੀ ਦਵਾਈ।
ਹਾਂ। ਹੂੰ।
ਪਰ ਮੈਂ ਸਮਝਦਾ ਕਿ ਪਾਰਟੀਆਂ ਦੀ ਦਸ਼ਾ ਆਪਣੇ ਸਾਹਮਣੇ ਦੇਖੋ ਕੀ ਹੈ ਕਿ ਜਾਂ ਤਾਂ ਲੀਡਰਸ਼ਿਪ ਕਮਜ਼ੋਰ ਹੈ, ਜਾਂ ਲੀਡਰਸ਼ਿਪ ਕੋਲ ਕੋਈ ਵਿਜ਼ਨ ਨਹੀਂ ਹੈ।
ਜੀ। ਹੂੰ।
ਉਹੀ ਸੁਖਬੀਰ ਬਾਦਲ ਜੀ ਦਾ ਹਾਲ ਹੈ, ਉਹੀ raja warring ਜੀ ਦਾ ਹਾਲ ਹੈ।
ਅੱਛਾ, ਜਦੋਂ ਵੀ ਤੁਸੀਂ ਕੋਈ ਡਿਸਾਈਡ ਕਰਦੇ ਹੋ ਕਿ ਮਤਲਬ ਕਿਸ ਲੈਵਲ ਤੇ ਕਿਹੜੇ ਪੈਰਾਮੀਟਰ ਨੇ ਜਿਨ੍ਹਾਂ ਦੇ ਆਧਾਰ ਤੇ ਕਰਦੇ ਹੋ।
ਹੂੰ।
ਚਲੋ ਕਾਂਗਰਸ ਕੋਲ ਤਾਂ ਇੱਕ ਬਹਾਨਾ ਹੁੰਦਾ ਜੀ ਹਾਈ ਕਮਾਂਡ ਨੇ ਫੈਸਲਾ ਕਰਤਾ ਹੈ, akali dal ਕੋਲ ਤਾਂ ਉਹਨਾਂ ਦੀ ਹਾਈ ਕਮਾਂਡ ਹੋਰ ਕਿੱਥੇ ਹੈ ਫਿਰ ਪੰਜਾਬ ਤੋਂ ਬਾਹਰ।
ਜੀ।
ਸੋ ਇਹ ਮੇਰਾ ਖਿਆਲ ਇਹ ਹੈ ਕਿ ਗਿਣਤੀਆਂ ਮਿਣਤੀਆਂ ਨੇ ਜਿਹੜੀਆਂ ਉਹ ਕਿਸੇ ਹੋਰ ਲੈਵਲ ਤੇ ਹੁੰਦੀਆਂ ਨੇ, ਫੈਸਲੇ ਅਨਾਉਂਸ ਕਿਸੇ ਹੋਰ ਲੈਵਲ ਤੇ ਕੀਤੇ ਜਾਂਦੇ ਨੇ।
ਹੂੰ। ਹੂੰ।
ਇਹਦਾ ਮਤਲਬ ਇਹ ਹੈ ਕਿ ਜਾਂ ਤਾਂ ਸਾਡੀ ਜਿਹੜੀ ਲੀਡਰਸ਼ਿਪ ਹੈ ਉਹ ਫੈਸਲੇ ਲੈਣ ਦੇ ਵਿੱਚ ਆਜ਼ਾਦ ਨਹੀਂ ਹੈ, ਜਾਂ ਫਿਰ ਜੇ ਉਹ ਆਜ਼ਾਦ ਹੈ ਤਾਂ ਉਹਨਾਂ ਨੂੰ ਵਰਕਰਾਂ ਦਾ ਖਿਆਲ ਕੋਈ ਨਹੀਂ ਹੈ, ਮਤਲਬ ਉਹਨਾਂ ਦੀਆਂ ਭਾਵਨਾਵਾਂ ਦਾ, ਉਹਨਾਂ ਦੀਆਂ ਲੋੜਾਂ ਦਾ, ਉਹਨਾਂ ਨੂੰ ਬਿਲਕੁਲ ਦਿਹਾੜੀਏ ਹੀ ਸਮਝ ਰਹੇ ਨੇ ਕਿ ਜਿੱਦਾਂ ਅਸੀਂ ਫੈਸਲਾ ਕਰਾਂਗੇ ਚਾਰ ਗਾਲਾਂ ਕੱਢਣਗੇ, ਮੀਟਿੰਗ ਕਰਨਗੇ, ਫਿਰ ਚੱਲ ਪੈਣਗੇ ਉੱਦਾਂ ਹੀ।
ਜੀ। ਹੂੰ।
ਮਤਲਬ ਇਹ ਆਪਣੇ ਆਪ 'ਚ ਬੜੀ ਬਦਕਿਸਮਤੀ ਵਾਲੇ ਪਾਸੇ ਨੂੰ ਵਧ ਰਹੀ ਹੈ ਸਾਡੀ ਸਿਆਸਤ।
ਹੂੰ।
ਕੋਈ ਸਮਾਂ ਸੀ ਕਿ ਜਿੱਥੇ ਲੋਕਾਂ ਦਾ, ਵਰਕਰਾਂ ਦਾ ਮਤਲਬ ਸੇ ਹੁੰਦੀ ਸੀ।
ਜੀ।
ਲੋਕਤੰਤਰ ਦਾ ਤਾਂ ਨਾਂ ਹੀ ਇਹ ਸ਼ਬਦ ਤੋਂ ਹੀ ਇਹ ਗੱਲ ਨਿਕਲਦੀ ਹੈ ਕਿ ਲੋਕਾਂ ਦੀ ਪਹਿਲਤਾ ਤੇ ਪੁੱਛਗਿੱਛ ਹੋਵੇ, ਫੈਸਲੇ ਉਹਦੇ ਹਿਸਾਬ ਨਾਲ ਕੀਤੇ ਜਾਣ। ਫਿਰ ਰਜਵਾੜਾ ਸ਼ਾਹੀ ਦੇ ਵਿੱਚ ਜਾਂ ਕਹਿ ਲਓ ਉਸ ਤਰ੍ਹਾਂ ਦੇ ਜਿਹੜੇ ਪੁਰਾਣੇ ਸਿਸਟਮ ਸੀ ਉਹਨਾਂ ਤੇ ਇਹਦੇ 'ਚ ਕੀ ਫਰਕ ਰਹਿ ਗਿਆ ਹੁਣ?
ਹੂੰ। ਹੂੰ, ਬਿਲਕੁਲ। ਜੀ। ਤੇ ਦੂਜੇ ਪਾਸੇ ਜੇਕਰ ਉਹ ਦੇਖਿਆ ਜਾਵੇ ਤਾਂ raja warring ਹੋਰਾਂ ਨੇ ਵੀ ਬਿਆਨ ਦਿੱਤਾ ਵੀ ਜਿਹੜੇ ਲਾਲ ਸਿੰਘ ਹੋ ਗਏ, ਲੋਕ ਕਹਿੰਦੇ ਸੀ, ਤੁਸੀਂ ਕਹਿੰਦੇ ਲੈ ਵੀ ਹੁਣ ਗਿਆ ਹਰਦਿਆਲ, ਹੁਣ ਗਏ ਲਾਲ ਸਿੰਘ, ਕਹਿੰਦੇ ਇਹਨਾਂ ਨੂੰ ਮਹਿਲਾਂ ਤੋਂ ਵੀ ਬੜੇ ਆਫਰ ਆਏ ਨੇ, ਕਹਿੰਦੇ ਵੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵੀ ਕਹਿੰਦੇ ਇਹਨਾਂ ਦੇ ਅੱਗੇ ਗੋਡੇ ਟੇਕੇ ਹੋਣਗੇ। ਕਹਿੰਦਾ ਦੂਜੇ ਪਾਸੇ akali dal ਨੇ ਵੀ ਕਹਿੰਦੇ ਟਿਕਟ ਦੇ ਲਾਲਚ ਦਿੱਤੇ ਗਏ ਨੇ, ਕਹਿੰਦੇ ਇਹਨਾਂ ਨੂੰ, ਕਹਿੰਦੇ ਫਿਰ ਵੀ ਆਪਣੀ ਪਾਰਟੀ ਨਾਲ ਟਿਕੇ ਰਹੇ ਨਹੀਂ ਗਏ ਨੇ, ਕਹਿੰਦੇ ਸਾਨੂੰ ਮਾਣ ਹੈ ਇਹਨਾਂ ਇਹੋ ਜਿਹੇ ਲੀਡਰਾਂ ਦੇ ਉੱਤੇ। ਕੀ ਲੱਗਦਾ ਕਿ akali dal ਦੇ ਵੱਲੋਂ ਇਹਨਾਂ ਨੂੰ ਟਿਕਟ ਆਫਰ ਕੀਤੀ ਜਾ ਰਹੀ ਸੀ ਪਟਿਆਲਾ ਤੋਂ, ਜਾਂ ਇਹ ਜੇਕਰ ਇਸ ਤਰ੍ਹਾਂ ਕੀਤਾ ਜਾ ਰਿਹਾ ਸੀ ਦਲ ਬਦਲੀ ਦਾ, ਕੀ ਲੱਗਦਾ ਕਿ ਇਹ ਲਾਲਚ ਦਿੱਤੇ ਜਾਂਦੇ ਨੇ, ਦਲ ਬਦਲੀ ਇੰਨੀ ਭਾਰੂ ਕਿਉਂ ਹੁੰਦੀ ਜਾ ਰਹੀ ਪੰਜਾਬ ਦੇ ਵਿੱਚ? ਛੋਟੇ-ਮੋਟੇ ਲਾਲਚਾਂ ਨੂੰ ਲੈ ਕੇ ਆਪਣੀ ਪਾਰਟੀ ਨੂੰ ਛੱਡ ਜਾਣਾ, ਕਿਤੇ ਨਾ ਕਿਤੇ ਇਹ ਰੁਝਾਨ ਕਿਹੋ ਜਿਹਾ ਵੱਧਦਾ ਜਾ ਰਿਹਾ ਪੰਜਾਬ ਦੀ ਸਿਆਸਤ ਦੇ ਵਿੱਚ?
ਦੇਖੋ ਮਨਦੀਪ ਜੀ, ਇਹ ਹੈ ਕਿ ਦਲ ਦੀ ਕੋਈ ਸੈਂਕਟਿਟੀ ਨਹੀਂ ਰਹੀ। ਪਹਿਲਾਂ ਜਿਹੜਾ ਹੁੰਦਾ ਸੀ ਨਾ ਵੀ ਧਿਰ ਹੈ ਜਿਹੜੀ ਉਹ ਬਹੁਤ ਪਿਆਰੀ ਹੈ, ਲੋਕ ਛੱਡਦੇ ਨਹੀਂ ਸੀ। ਔਖੇ ਸੌਖੇ ਸਮੇਂ ਐਮਰਜੈਂਸੀ ਵੀ ਲੱਗੀ, ਮੋਰਚੇ ਵੀ ਲੱਗੇ, ਸੰਘਰਸ਼ ਵੀ ਹੋਏ ਬਹੁਤ ਸਾਰੇ। ਆਪਾਂ ਦੇਖਿਆ ਹੈ ਕਿ ਆਮ ਵਰਕਰ, ਆਮ ਲੀਡਰ ਇੱਕ ਧਿਰ ਨਾਲ ਖੜੇ ਰਹਿੰਦੇ ਸੀ।
ਬਿਲਕੁਲ।
ਉਹ ਚੀਜ਼ ਹੁਣ ਟੁੱਟ ਗਈ ਹੈ।
ਹੂੰ।
80ਵਿਆਂ ਤੋਂ ਬਾਅਦ ਕੀ ਹੋਇਆ ਕਿ ਆਪਣੇ ਜਿਹੜੇ ਸਿਆਸਤਦਾਨ ਨੇ ਉਹ ਛੋਟੇ-ਮੋਟੇ ਪੈਟੀ ਬਿਜ਼ਨਸਮੈਨ ਬਣ ਗਏ, ਪਰ ਬਿਜ਼ਨਸ ਵੀ ਜਿਹੜੇ ਜ਼ਿਆਦਾਤਰ ਨੇ ਉਹ ਲੀਗਲ ਨਹੀਂ ਹਨ, ਅੱਧਾ ਕੁ ਲੀਗਲ ਹੁੰਦਾ ਹੈ, ਬਾਕੀ ਇਲੀਗਲ ਹੈ।
ਹੂੰ।
ਜੇ ਤੁਸੀਂ ਰੀਅਲ ਅਸਟੇਟ ਦੇਖ ਲਓ, ਲੈਂਡ ਮਾਫੀਆ ਹੈ, ਸੈਂਡ ਮਾਫੀਆ ਹੈ, ਟਰਾਂਸਪੋਰਟ ਮਾਫੀਆ ਹੈ, ਐਜੂਕੇਸ਼ਨ ਮਾਫੀਆ ਹੈ, ਆਈਲੈਟ ਸੈਂਟਰ ਨੇ, ਲਗਭਗ ਸਾਰਿਆਂ 'ਚ ਸਿਆਸਤਦਾਨਾਂ ਦਾ ਹਿੱਸਾ ਹੈ ਔਰ ਸਾਰੀਆਂ ਪਾਰਟੀਆਂ, ਕੋਈ ਵੀ ਫ੍ਰੀ ਨਹੀਂ ਹੈ ਇਹਦੇ ਤੋਂ।
ਜੀ। ਹੂੰ।
ਤੁਸੀਂ ਦੇਖਿਆ ਹੋਣਾ ਜਦੋਂ ਆਮ ਆਦਮੀ ਪਾਰਟੀ ਆਈ ਹੈ, ਸਭ ਤੋਂ ਪਹਿਲਾਂ ਜਿਹੜਾ ਪਹਿਲੇ ਹਫ਼ਤੇ ਦੇ ਵਿੱਚ ਜਿਹੜੇ ਆਪਰੇਸ਼ਨ ਹੋਏ ਉਹ ਸੀ ਟਰੱਕ ਯੂਨੀਅਨਾਂ ਦੇ ਉੱਪਰ ਕਬਜ਼ੇ ਹੋਏ।
ਹੂੰ। ਹੂੰ।
ਜਿਹੜੇ ਉਹਨਾਂ ਦੇ ਹਮਾਇਤੀ ਸੀ ਉਹ ਇਹਨਾਂ ਦੇ ਵਿੱਚ ਸ਼ਾਮਲ ਹੋ ਗਏ ਤੇ ਉਹਨਾਂ ਨੂੰ ਕਬਜ਼ੇ ਕਰਵਾਏ ਗਏ।
ਬਿਲਕੁਲ।
ਹੁਣ ਆਪਾਂ ਦੇਖ ਰਹੇ ਹਾਂ ਟਰੱਕ ਯੂਨੀਅਨਾਂ ਦੀਆਂ ਮੀਟਿੰਗਾਂ 'ਚ ਗੋਲੀਆਂ ਚੱਲਦੀਆਂ ਨੇ ਸ਼ਰੇਆਮ ਹੀ।
ਹੂੰ।
ਸੋ ਹਾਲਾਤ ਇਹ ਹੈ ਕਿ ਸਾਡੇ ਲੀਡਰ ਨੇ ਜਿਹੜੇ ਬੇਸਿਕਲੀ ਉਹ ਆਪਣਾ ਜਿਹੜਾ ਹਿੱਤ ਹੈ, ਇਕਨੋਮਿਕ ਹਿੱਤ ਹੈ ਜਾਂ ਧੰਦਾ ਹੈ ਜਿਹੜਾ ਉਹਨਾਂ ਦਾ, ਉਹ ਧੰਦੇਬਾਜ਼ੀ 'ਚ ਫਸ ਗਏ ਨੇ।
ਜੀ। ਹੂੰ।
ਜਿਹੜਾ ਧੰਦੇਬਾਜ਼ੀ ਦੇ ਵਿੱਚ ਫਸਿਆ ਹੋਇਆ ਉਹਦਾ ਕੀ ਹੁੰਦਾ ਹੈ ਕਿ ਉਹਨੂੰ ਕੋਈ ਨਾ ਕੋਈ ਏਜੰਸੀ ਸਰਕਾਰ ਦੀ ਕਿਸੇ ਨਾ ਕਿਸੇ ਪਾਸਿਓਂ ਘੇਰ ਸਕਦੀ ਹੈ, ਚਾਹੇ ਉਹ CBI ਹੈ, ED ਹੈ, ਇਨਕਮ ਟੈਕਸ ਹੈ ਜਾਂ ਵਿਜੀਲੈਂਸ ਹੈ ਪੰਜਾਬ ਦੇ ਵਿੱਚ।
ਬਿਲਕੁਲ। ਹੂੰ।
ਅੱਛਾ, ਉਹ ਕਹਿੰਦੇ ਹੁੰਦੇ ਨੇ ਵੀ ਧੰਦਾ ਜਿਹੜਾ ਉਹ ਫੰਦਾ ਹੀ ਹੁੰਦਾ ਇੱਕ ਕਿਸਮ ਦਾ।
ਜੀ।
ਸੋ ਇਸ ਕਰਕੇ ਪਾਰਟੀਆਂ ਤਾਂ ਸੈਕੰਡਰੀ ਰਹਿ ਜਾਂਦੀਆਂ ਨੇ।
ਹੂੰ।
ਪਰ ਜ਼ਿਆਦਾਤਰ ਤੁਸੀਂ ਜੇ ਬਰੀਕ ਐਨਾਲਿਸਿਸ ਕਰੋਗੇ, ਤੁਸੀਂ ਦੇਖੋਗੇ ਕਿ ਜਿਹੜੇ ਇਲਾਕੇ ਦੇ ਵਿੱਚ ਕੋਈ ਕੰਮ ਚੱਲ ਰਿਹਾ ਇੱਦਾਂ ਦਾ, ਚਾਹੇ ਉਹ ਰੇਤ ਮਾਫੀਏ ਦਾ ਚਾਹੇ ਕਿਸੇ ਦਾ, ਉਹ 'ਚ ਰਲੇ ਹੁੰਦੇ ਨੇ ਅਕਸਰ।
ਜੀ।
ਇੱਕ ਇੱਕ ਬੰਦਾ ਇੱਕ ਪਾਰਟੀ ਦਾ ਹੁੰਦਾ, ਦੂਜਾ ਦੂਜੀ ਦਾ, ਤੀਜਾ ਤੀਜੀ ਦਾ। ਸੋ ਉਧਰਲੇ ਪਾਸੋਂ ਬੈਨੀਫਿਟ ਲੈ ਲੈਂਦੇ ਨੇ।
ਹੂੰ, ਬਿਲਕੁਲ।
ਸੋ ਇਸ ਕਰਕੇ ਪਾਰਟੀਆਂ ਤਾਂ ਇੰਪੋਰਟੈਂਟ ਰਹੀਆਂ ਹੀ ਨਹੀਂ।
ਹੂੰ, ਬਿਲਕੁਲ।
ਆਪਾਂ ਐਵੇਂ ਭੁਲੇਖੇ 'ਚ ਤੁਰੇ ਫਿਰਦੇ ਹਾਂ, ਤੁਹਾਡੇ ਮੇਰੇ ਵਰਗੇ ਲੋਕ, ਕਿ ਉਹਨਾਂ ਨੂੰ ਐਂ ਲੱਗਦਾ ਵੀ ਇਹ ਝੰਡਾ ਹੈ ਤੇ ਡੰਡਾ ਤਾਂ ਇੱਕੋ ਹੀ ਹੈ ਸਾਰੀਆਂ ਦੇ ਵਿੱਚ ਸੱਤਾ ਦਾ, ਝੰਡੇ ਦਾ ਇਹਦਾ ਹੀ ਨੇ, ਜਿਹੜਾ ਮਰਜ਼ੀ ਰੱਖ ਲਵੇ, ਜਿਹੜਾ ਮਰਜ਼ੀ ਚੱਕ ਲਵੇ।
ਹੂੰ, ਬਿਲਕੁਲ। ਹੂੰ। ਜੀ। ਤੇ ਭੱਟੀ ਸਾਹਿਬ, ਦੂਜੇ ਪਾਸੇ ਬਠਿੰਡਾ ਦੀ ਸੀਟ ਨੂੰ ਲੈ ਕੇ ਬੜੇ ਚਰਚੇ ਹੋ ਰਹੇ ਨੇ, ਕਹਿੰਦੇ ਵੀ ਉਹਦੇ ਉੱਤੇ ਜੋ ਕੁਝ ਸਮਝੌਤਾ ਕੀਤਾ ਗਿਆ ਉਹਦੇ ਕਰਕੇ ਕਾਂਗਰਸੀ ਨਾਰਾਜ਼ ਨੇ। ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਕਿਹੋ ਜਿਹੀ ਭੂਮਿਕਾ ਤੁਸੀਂ ਮੰਨਦੇ ਹੋ ਹੁਣ, ਜਿਵੇਂ ਹੁਣ ਆ ਕੇ ਉਹਨਾਂ ਦੇ ਵੱਲੋਂ ਆਪਣੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ, ਜਿਸ ਦੀਆਂ ਜਿਹੜੀਆਂ ਚਰਚਾਵਾਂ ਨੇ ਕਹਿੰਦੇ ਵੀ ਇੱਕ ਤਾਂ ਹਾਲੇ ਮਨਾਉਣ ਦੇ ਵਿੱਚ ਟਾਈਮ ਲੱਗਿਆ ਕਾਂਗਰਸ ਦੇ ਲਈ, ਦੂਜਾ ਧੜਾ ਹੁਣ ਫਿਰ ਖੜਾ ਹੋ ਗਿਆ ਸਿੱਧੂ ਵਾਲਾ। ਕੀ ਲੱਗਦਾ ਕਿ ਨੁਕਸਾਨ ਤਾਂ ਨਹੀਂ ਹੋਊਗਾ ਪੰਜਾਬ ਦੀ ਸਿਆਸਤ ਦੇ ਵਿੱਚ ਜੇਕਰ ਨਵਜੋਤ ਸਿੰਘ ਸਿੱਧੂ ਪ੍ਰਚਾਰ ਕਰਦੇ ਜਾਂ ਫਿਰ ਉਹਦਾ ਗਰੁੱਪ ਨਾਰਾਜ਼ਗੀ ਦਿਖਾ ਰਿਹਾ? ਇਹ ਕੁਝ ਅਪਡੇਟ ਹੈ ਉਹਦੇ ਨਾਲ ਸੰਬੰਧਿਤ, ਕੀ ਲੱਗਦਾ ਕਿ ਉਹਦੇ ਸੰਬੰਧ ਕੀ ਰਹਿਣਗੇ ਪੰਜਾਬ ਦੀ ਸਿਆਸਤ ਦੇ ਵਿੱਚ ਜੇਕਰ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਪ੍ਰਚਾਰ ਤੋਂ ਦੂਰ ਰਹਿੰਦੇ ਨੇ? ਕਿਤੇ ਇਹ ਨਹੀਂ ਹੋਊਗਾ ਜੀ ਜਿਵੇਂ ਕਹਿ ਲਈਏ ਆਪਾਂ ਕੋਈ ਨਵੀਂ ਧਿਰ ਪੰਜਾਬ ਦੇ ਵਿੱਚ ਚੌਥੀ ਧਿਰ ਉੱਭਰ ਕੇ ਸਾਹਮਣੇ ਆਊਗੀ ਆ 2027 ਦੇ ਵਿੱਚ, ਜੇ ਹਾਲਾਤ ਬਣਦੇ ਜਾ ਰਹੇ ਨੇ ਬਗਾਵਤ ਦੇ ਤੌਰ ਦੇ ਉੱਤੇ ਜਾਂ ਫਿਰ ਬਦਲੀਆਂ ਨੂੰ ਕਰਕੇ ਕਾਂਗਰਸ ਦੇ ਵਿੱਚੋਂ ਜਿਹੜਾ ਇੱਕ ਗਰੁੱਪ ਨਵਜੋਤ ਸਿੰਘ ਸਿੱਧੂ ਵਾਲਾ ਹੈ, ਕਿਉਂਕਿ ਪਹਿਲਾਂ ਹੀ ਮੰਗ ਉੱਠਦੀ ਰਹੀ ਸਮੇਂ ਸਮੇਂ ਤੇ ਕਿ ਇੱਕ ਧਿਰ ਪੰਜਾਬ ਦੇ ਵਿੱਚੋਂ ਨਿਕਲਣੀ ਚਾਹੀਦੀ ਹੈ ਵੀ ਪੰਜਾਬ ਹਿਤੈਸ਼ੀ ਹੋਵੇ। ਕਿਵੇਂ ਦੇਖਦੇ ਹੋ ਸਾਰੇ ਵਰਤਾਰੇ ਨੂੰ?
ਦੇਖੋ ਮਨਦੀਪ ਜੀ, ਸਿੱਧੂ ਸਾਹਿਬ ਨੇ ਜਿਹੜੇ ਉਹ ਖਾਸ ਵਿਸ਼ੇਸ਼ ਕਿਸਮ ਦੀ ਸ਼ਖਸੀਅਤ ਨੇ, ਸੈਂਟਰ ਦੀ ਜਿਹੜੀ ਲੀਡਰਸ਼ਿਪ ਹੈ, ਪਾਰਟਿਕੂਲਰਲੀ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਨਾਲ ਉਹਨਾਂ ਦੀ ਕਾਫੀ ਠੀਕ ਹੈ। ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨਾਲ ਉਹਨਾਂ ਦੀ ਠੀਕ ਨਹੀਂ ਹੈ।
ਹੂੰ।
ਉਹ ਕਾਫੀ ਇਨਸਿਕਿਉਰ ਫੀਲ ਕਰਦੇ ਨੇ ਪੰਜਾਬ ਵਾਲੇ ਲੀਡਰ ਉਹਨਾਂ ਤੋਂ।
ਜੀ। ਹੂੰ।
ਉਹਦਾ ਰੀਜ਼ਨ ਕਈ ਨੇ, ਕਿਉਂਕਿ ਉਹ ਬਣਾਉਣ ਦੀ ਬਜਾਏ ਢਾਉਣ ਦੇ ਵਿੱਚ ਉਹਨਾਂ ਦਾ ਜ਼ਿਆਦਾ ਰੋਲ ਰਿਹਾ ਹੈ।
ਜੀ।
ਚਾਹੇ ਉਹ ਸਰਕਾਰ ਕੈਪਟਨ ਦੀ ਸੀ ਚਾਹੇ ਕੋਈ ਸੀ, ਉਹ ਬਾਗੀ ਟਾਈਪ ਹੀ ਹਮੇਸ਼ਾ ਰਹੇ ਨੇ। ਤੇ ਇਹ ਠੀਕ ਹੈ ਕਿ ਮੁੱਦੇ ਵੀ ਉਹ ਸਹੀ ਚੱਕਦੇ ਨੇ, ਲੜਦੇ ਭਿੜਦੇ ਵੀ ਨੇ, ਸੈਲੀਬ੍ਰਿਟੀ ਸਟੇਟਸ ਵੀ ਹੈ ਉਹਨਾਂ ਦਾ, ਪਰ ਮੇਰਾ ਉਹਨਾਂ ਬਾਰੇ ਹਮੇਸ਼ਾ ਇਹ ਵਿਚਾਰ ਰਿਹਾ ਕਿ ਉਹ ਸਿਆਸਤਦਾਨ ਨਹੀਂ ਹਨ, ਉਹ ਇਮੋਸ਼ਨਲ ਸਿਆਸਤਦਾਨ ਨੇ।
ਹੂੰ।
ਕਿ ਉਹਨਾਂ ਦੀ ਫੈਨ ਫੋਲੋਇੰਗ ਹੈ, ਆਰਗੇਨਾਈਜੇਸ਼ਨਲ ਸਟਰਕਚਰ ਉਹਨਾਂ ਦੇ ਕੋਲ ਕੋਈ ਖਾਸ ਨਹੀਂ ਹੈਗਾ।
ਹੂੰ।
ਤੇ ਉਹ ਫਿਰ ਵਿੱਚ ਦੀ ਨਿਰਾਸ਼ ਹੋ ਕੇ ਛੱਡ ਕੇ ਚਲੇ ਗਏ ਸੀ ਕਿ ਚਲੋ ਕਮੈਂਟਰੀ ਹੋਈ ਕਰਨ ਲੱਗ ਜਾਈਏ ਉੱਧਰਲੇ ਪਾਸੇ। ਅੱਛਾ, ਘਰ ਦੇ ਵਿੱਚ ਵੀ ਉਹਨਾਂ ਦੇ ਮਿਸਿਸ ਢਿੱਲੇ ਮੱਠੇ ਨੇ, ਬਹੁਤ ਸਾਰੇ ਪ੍ਰੈਸ਼ਰ ਹਰ ਇੱਕ ਬੰਦੇ ਦੇ ਉੱਪਰ ਹੁੰਦੇ ਨੇ।
ਬਿਲਕੁਲ।
ਉਹਨਾਂ ਦਾ ਨਿਸ਼ਾਨਾ ਅਸਲ ਦੇ ਵਿੱਚ 27 ਵਾਲਾ ਹੀ ਹੈ। ਜਿਹੜੇ ਇਹ ਆਪਾਂ ਨੂੰ ਯੰਗ ਲੀਡਰ ਨਜ਼ਰ ਆਉਂਦੇ ਨੇ, ਚਾਹੇ ਉਹ ਮਜੀਠੀਆ ਸਾਹਿਬ ਨੇ, ਚਾਹੇ ਉਹ ਸਿੱਧੂ ਸਾਹਿਬ ਨੇ, ਚਾਹੇ ਉਹ ਖਹਿਰਾ ਸਾਹਿਬ ਨੇ, ਸਾਰਿਆਂ ਦੀ ਨਿਗਾਹ ਅਸਲ ਦੇ ਵਿੱਚ CM ਦੀ ਕੁਰਸੀ ਤੇ ਹੁੰਦੀ ਹੈ, ਚਾਹੇ ਸੁਖਬੀਰ ਬਾਦਲ ਹੈ। ਸੋ ਸਾਰਿਆਂ ਦੇ ਕਿਸੇ ਨਾ ਕਿਸੇ ਲੈਵਲ ਦੇ ਵਿੱਚ ਸੁਪਨਾ ਤਾਂ ਉਹੀ ਹੈ।
ਜੀ।
ਪਰ ਇਹ ਹੈ ਕਿ 27 ਅਜੇ ਦੂਰ ਹੈ।
ਹੂੰ।
ਪੰਜਾਬ ਦੀ ਜੋ ਗਰਾਊਂਡ ਰਿਐਲਿਟੀ ਹੈ ਉਹ ਬੜੀ ਸਪੀਡ ਨਾਲ ਬਦਲ ਰਹੀ ਹੈ। ਲੋਕ ਬੜੇ ਬੇਚੈਨ ਹੋ ਰਹੇ ਨੇ, ਕਿਸਾਨ ਥਾਂ ਥਾਂ ਦੇ ਉੱਪਰ ਬੀਜੇਪੀ ਨੂੰ, ਆਮ ਆਦਮੀ ਪਾਰਟੀ ਜਿਹੜੀਆਂ ਸੱਤਾ 'ਚ ਨੇ ਉਹਨਾਂ ਨੂੰ ਘੇਰ ਰਹੇ ਨੇ ਔਰ ਲੋਕ ਸੱਤਾ ਨੂੰ ਸਵਾਲ ਕਰਨ ਲੱਗ ਗਏ ਨੇ। ਸੋ ਉਦੋਂ ਤੱਕ ਕਿਹੜਾ ਲੀਡਰ ਅਮਰਜ ਕਰਦਾ, ਕਿਹੜਾ ਨਹੀਂ ਕਰਦਾ, ਇਹ ਲੰਬੇ ਸਮੇਂ ਦੀ ਗੱਲ ਹੋਊਗੀ।
ਜੀ।
ਪਰ ਹੁਣ ਦੀ ਹਾਲਾਤ ਹੈ ਜਿਹੜੀ ਉਹ ਦੇਖੋ, ਸਟਾਰ ਕੰਪੇਨਰ ਨੇ ਜੋ ਇੱਥੇ ਨਹੀਂ ਤਾਂ ਹੋਰ ਕਿਤੇ ਉਹਨਾਂ ਨੂੰ ਕੰਪੇਨ ਕਰਨ ਲਈ ਕਾਂਗਰਸ ਯੂਜ਼ ਕਰ ਸਕਦੀ ਹੈ। ਪਰ ਮੇਰਾ ਖਿਆਲ ਇਹ ਹੈ ਕਿ ਕਾਂਗਰਸ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਹੈ ਨਾ, ਪੰਜਾਬ ਦੇ ਵਿੱਚ ਬਾਕੀ ਲੀਡਰ ਉਹਨਾਂ ਦੇ ਨਾਲ ਨਹੀਂ, ਉਹਨਾਂ ਦੇ ਖਿਲਾਫ ਸਾਰੇ ਇਕੱਠੇ ਨੇ ਬਾਕੀ ਦੇ।
ਹੂੰ।
ਸੋ ਇਸ ਕਰਕੇ ਮੇਰਾ ਖਿਆਲ ਹੈ ਵੀ ਜੇ ਉਹ ਕੰਪੇਨਿੰਗ ਕਰਨਗੇ ਵੀ ਤਾਂ ਉਹਨਾਂ ਨੂੰ ਕੇਂਦਰ ਵਾਲੇ ਕਹਿੰਦੇ ਨੇ ਤੁਸੀਂ ਇੱਥੇ ਆ ਜਾਓ, ਉਹਨਾਂ ਦਾ ਉੱਥੇ ਇੰਟਰਸਟ ਕੋਈ ਨਹੀਂ।
ਹੂੰ।
ਉਹ ਸਟੇਟ ਪੋਲੀਟਿਕਸ ਦੇ ਵਿੱਚ ਜ਼ਿਆਦਾ ਇੰਟਰਸਟਿਡ ਨੇ, ਕਿਉਂਕਿ ਉੱਥੇ ਵੱਧ ਤੋਂ ਵੱਧ ਬੰਦਾ ਮੰਤਰੀ ਬਣ ਸਕਦਾ ਹੈ ਤੇ ਇੱਕ ਅੱਧੀ ਗੱਡੀ ਮਿਲ ਜਾਂਦੀ ਹੈ ਉੱਥੇ, ਉਹ ਐਵੇਂ ਹੀ ਬੰਦਾ ਮਤਲਬ ਅਣਗੌਲਿਆ ਜਿਹਾ ਫਿਰੀ ਜਾਂਦਾ, ਠਾਠ ਤਾਂ CM ਦੀ ਹੋਈ ਹੁੰਦੀ ਹੈ।
ਜੀ।
ਸੋ ਸਾਰਿਆਂ ਦਾ ਸੁਪਨਾ ਉੱਦਾਂ ਦਾ ਹੀ ਹੈ।
ਹੂੰ।
ਖਾਸ ਕਰਕੇ ਭਗਵੰਤ ਮਾਨ ਜੀ ਦੇ CM ਬਣਨ ਤੋਂ ਬਾਅਦ ਹਰ ਇੱਕ ਨੂੰ ਲੱਗਣ ਲੱਗ ਗਿਆ ਵੀ CM ਕੋਈ ਵੀ ਬਣ ਸਕਦਾ ਹੈ।
ਬਿਲਕੁਲ।
ਸੋ ਇਹ ਇੱਕ ਮਤਲਬ ਫੈਕਟਰ ਆਪਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ।
ਹੂੰ।
ਸਿੱਧੂ ਸਾਹਿਬ ਦੇ ਵੀ ਇਹੀ ਮਨ ਦੇ ਵਿੱਚ ਫੈਕਟਰ ਕੰਮ ਕਰ ਰਿਹਾ ਹੈ। ਪਰ ਦੇਖੋ, ਜੇ ਉਹ ਹਮਾਇਤ ਕਰਨਗੇ ਕਿਸੇ ਵੀ ਕੈਂਡੀਡੇਟ ਦੀ ਕਰਨਗੇ, ਫਾਇਦਾ ਤਾਂ ਹੋਊਗਾ ਹੀ ਕਾਂਗਰਸ ਨੂੰ, ਫਿਰ ਵੀ ਪਪੂਲਰ ਲੀਡਰ ਨੇ ਉਹ।
ਹੂੰ। ਬਿਲਕੁਲ। ਤੇ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਨੇ, ਉਹਨਾਂ ਦੀ ਮੁਸ਼ਕਲਾਂ ਵੱਧਦੀਆਂ ਦਿਖਾਈ ਦੇ ਰਹੀਆਂ ਕਿਉਂਕਿ ਹੁਣ ਚੌਧਰੀ ਪਰਿਵਾਰ ਜਲੰਧਰ ਤੋਂ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਿਆ, ਉਹਨਾਂ ਨੂੰ ਟਿਕਟ ਵੀ ਦਿੱਤੀ ਜਾ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਲੱਗਦਾ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਲਈ ਇੰਨਾ ਸੌਖਾ ਰਹੇਗਾ ਜਿੱਤਣਾ ਇਸ ਵਾਰ?
ਦੇਖੋ ਜੀ, ਗੱਲ ਇਹ ਹੈ ਕਿ ਦੁਆਬੇ ਦੀ ਜਿਹੜੀ ਪੋਲੀਟਿਕਸ ਹੈ ਉਹ ਥੋੜ੍ਹੀ ਹੋਰ ਤਰ੍ਹਾਂ ਦੀ ਹੈ, ਕਿਉਂਕਿ ਦਲਿਤ ਵੋਟ ਉੱਥੇ ਕਾਫੀ ਹੈ। ਚਰਨਜੀਤ ਚੰਨੀ ਦਾ ਜਿਹੜਾ ਪ੍ਰਭਾਵ ਹੈ ਉਹ ਵੀ ਮਤਲਬ ਕੋਈ ਮਾੜਾ ਨਹੀਂ ਹੈ ਉਸ ਤਰੀਕੇ ਦੇ ਨਾਲ।
ਹੂੰ।
ਪਹਿਲਾਂ ਵੀ ਜਦੋਂ ਤੁਹਾਨੂੰ ਯਾਦ ਹੋਣਾ ਹੈ ਕਿ ਪਿਛਲੀ ਇਲੈਕਸ਼ਨ ਦੇ ਵਿੱਚ ਜਦੋਂ ਰਿੰਕੂ ਨੂੰ ਮਤਲਬ ਸ਼ਾਮਲ ਕਰਾਇਆ ਗਿਆ ਸੀ, ਉਹਨਾਂ ਦਿਨਾਂ 'ਚ ਵੀ ਰੌਲਾ ਪਿਆ ਸੀ ਕਿ ਚੰਨੀ ਨੂੰ ਟਿਕਟ ਦਿੱਤੀ ਜਾ ਰਹੀ ਹੈ। ਉਦੋਂ ਹੀ ਚੰਨੀ ਦਾ ਮਾਨ ਸਾਹਿਬ ਕੱਢ ਲਿਆ ਸੀ, ਕੋਈ ਸਪੋਰਟਸਮੈਨ ਵਾਲਾ ਰੌਲਾ ਰੱਪਾ ਜਿਹਾ ਕਾਫੀ ਖੜਾ ਕਰ ਲਿਆ ਸੀ, ਉਹ ਖਤਮ ਕੀਤੀ ਗਈ ਗੱਲ।
ਜੀ। ਹਾਂ।
ਮੈਨੂੰ ਇਹ ਲੱਗਦਾ ਕਿ ਚੌਧਰੀ ਪਰਿਵਾਰ ਨੇ ਕਾਫੀ ਲੂਜ਼ ਕਰ ਲਿਆ।
ਹੂੰ।
ਚੌਧਰੀ ਪਰਿਵਾਰ ਦਾ ਜਿਸ ਤਰੀਕੇ ਦੇ ਨਾਲ ਹੁਣ ਬੀਜੇਪੀ 'ਚ ਜਾਣਾ, ਮੇਰਾ ਖਿਆਲ ਹੈ ਕੋਈ ਬੀਜੇਪੀ ਨੂੰ ਸ਼ਾਇਦ ਥੋੜ੍ਹਾ ਬਹੁਤ ਫਾਇਦਾ ਹੋਵੇ, ਚੌਧਰੀ ਪਰਿਵਾਰ ਨੂੰ ਕੋਈ ਫਾਇਦਾ ਨਹੀਂ ਹੋਣਾ ਖਾਸ, ਕਿਉਂਕਿ ਜਿਹੜੀ VOTING pattern ਹੈ ਅਸਲ ਦੇ ਵਿੱਚ ਇੱਕ ਤਾਂ ਰਿੰਕੂ ਹੀ ਮਤਲਬ ਦੇਖੋ ਉਹਦਾ ਲੋਕਲ ਆਧਾਰ ਹੈਗਾ, ਉਹ ਖੜੇ ਹੀ ਨੇ ਉੱਥੇ।
ਜੀ। ਹੂੰ। ਬਿਲਕੁਲ।
ਦੂਜਾ ਜਿਹੜਾ ਉੱਥੇ ਲੋਕਲ MLA ਸੀ, ਉਹ ਵੀ BJP ਦੇ ਵਿੱਚ ਉੱਧਰਲੇ ਪਾਸੇ ਆਪਣਾ ਚਲਿਆ ਗਿਆ।
ਹੂੰ।
ਸੋ ਇਹ ਚੀਜ਼ਾਂ ਦਾ ਮੇਰਾ ਖਿਆਲ ਹੈ ਉੱਥੇ ਜਾ ਕੇ ਉਹ ਇਕੱਠੇ ਹੋ ਕੇ ਸਾਰੀਆਂ ਵੋਟਾਂ ਇਕੱਠੀਆਂ ਭੁਗਤਾ ਸਕਣਗੇ, ਇਹ ਕਾਫੀ ਮੁਸ਼ਕਲ ਲੱਗਦੀ ਹੈ ਗੱਲ।
ਬਿਲਕੁਲ।
ਬਾਕੀ ਚੰਨੀ ਦੀਆਂ ਮੁਸ਼ਕਲਾਂ ਤਾਂ ਵਧਣਗੀਆਂ ਹੀ, ਖੈਰ ਉਹ ਤਾਂ ਕੋਈ ਰੌਲਾ ਨਹੀਂ ਹੈ।
ਹੂੰ।
ਦੇਖੋ, ਕੋਈ ਵੀ ਛੱਡ ਕੇ ਜਾਵੇ ਲੜਾਈ ਦੇ ਦਰਮਿਆਨ ਤਾਂ ਮੁਸ਼ਕਲ ਤਾਂ ਹੁੰਦੀ ਹੋਈ ਹੈ, ਪਰ ਫਿਰ ਵੀ ਮੇਰਾ ਖਿਆਲ ਹੈ ਵੀ ਉਹਨਾਂ ਡੈਂਟ ਸ਼ਾਇਦ ਨਾ ਪਾ ਸਕਣ, ਕਿਉਂਕਿ ਬਹੁਤ ਨੰਗੇ ਹੋ ਰਹੇ ਨੇ।
ਜੀ ਬਿਲਕੁਲ।
ਦੇਖੋ, ਰਿੰਕੂ ਦਾ ਹੀ ਜੇ ਤੁਸੀਂ ਦੇਖੋਗੇ ਕਿ ਉਹ ਇੰਨੇ ਵੀ ਕਿਤੇ ਵੋਟਰ ਕਮਲੇ ਨਹੀਂ ਹੁੰਦੇ ਕਿ ਪਹਿਲਾਂ ਇੱਕ ਪਾਰਟੀ, ਫਿਰ ਦੂਜੀ ਪਾਰਟੀ, ਫਿਰ ਤੀਜੀ ਪਾਰਟੀ, ਫਿਰ ਉਹ ਕਹਿਣ ਜੀ ਅਸੀਂ ਛੱਪੜ ਠੀਕ ਕਰਾਉਣੇ ਸੀ, ਫਿਰਨੀਆਂ ਠੀਕ ਕਰਾਉਣੀਆਂ ਸੀ।
ਹੂੰ।
ਇਹ ਸਭ ਨੂੰ ਪਤਾ ਹੈ ਕਿ ਸਿਆਸਤਦਾਨਾਂ ਦਾ ਛੱਪੜਾਂ ਤੇ ਫਿਰਨੀਆਂ 'ਚ ਕਿੰਨਾ ਕੁ ਇੰਟਰਸਟ ਹੁੰਦਾ ਹੈ।
ਹੂੰ। ਬਿਲਕੁਲ।
ਸੋ ਇਹ ਰਿਜ਼ਲਟ ਹੀ ਦੱਸਣਗੇ, ਪਰ ਮੈਨੂੰ ਲੱਗਦਾ ਹੈ ਵੀ ਇਹ ਹੈ ਮਤਲਬ ਕਾਂਗਰਸ ਦਾ ਜਿਹੜਾ ਗ੍ਰਿਪ ਹੈ ਵੀਕ ਹੁੰਦਾ ਜਾ ਰਿਹਾ, ਉਹ ਚੀਜ਼ ਤਾਂ ਨਜ਼ਰ ਆ ਰਹੀ ਹੈ।
ਹੂੰ।
ਬਾਕੀ BJP ਦਾ ਤੇ ਆਮ ਆਦਮੀ ਪਾਰਟੀ ਦੀ ਸਭ ਤੋਂ ਸਟਰੈਂਥ ਵੱਡੀ ਇਹ ਹੈ ਕਿ ਉਹਨਾਂ ਕੋਲ ਸੱਤਾ ਹੈ।
ਹੂੰ।
ਤੁਸੀਂ ਇਹ ਦੇਖੋਗੇ ਕਿ ਉਹਨਾਂ ਨੂੰ ਛੱਡ ਕੇ ਦੂਏ ਪਾਸੇ ਨੂੰ ਘੱਟ ਜਾ ਰਹੇ ਨੇ ਲੋਕ।
ਬਿਲਕੁਲ।
ਲਗਭਗ 90% ਨੇ ਜਿਹੜੇ ਉਹ BJP ਵੱਲ ਨੂੰ ਜਾਂ ਪੰਜਾਬ ਦੇ ਵਿੱਚ ਆਪ ਵੱਲ ਨੂੰ ਮਤਲਬ ਜਾਂਦੇ ਨੇ। ਤੁਸੀਂ ਦੇਖੋ ਨਾ, ਅਕਾਲੀਆਂ ਦੇ ਵਿੱਚੋਂ ਵੀ ਉਹ ਆਪਣੇ ਕੀ ਸੀਗੇ ਪਵਨ ਟੀਨੂ ਜੀ, ਮਤਲਬ ਉਧਰ ਨੂੰ ਇਹ ਜਾ ਰਹੇ ਨੇ ਜਿੱਥੇ ਸੱਤਾ ਹੈ।
ਹੂੰ।
ਜਿਹੜਾ ਕਹਿੰਦੇ ਨੇ ਮੱਖੀ ਮੀਠੇ ਮਰਨਾ, ਜਿੱਥੇ ਪਾਵਰ ਨਹੀਂ ਹੈ ਉਧਰੋਂ ਦੂਏ ਪਾਸੇ ਨੂੰ ਬਹੁਤ ਘੱਟ ਜਾ ਰਹੇ ਨੇ।
ਹੂੰ।
ਉਹ ਮਜਬੂਰੀ 'ਚ ਜਾ ਰਹੇ ਨੇ ਜਿਨ੍ਹਾਂ ਨੂੰ ਕੋਈ ਲੱਗਦਾ ਵੀ ਸਾਡਾ ਇੱਥੇ ਖਾਤਾ ਖਤਮ ਹੋ ਗਿਆ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਕੋਈ ਬਹੁਤ ਉਹਨਾਂ ਦਾ ਸਿਆਣਾ ਫੈਸਲਾ ਨਹੀਂ ਹੈ।
ਹੂੰ। ਬਿਲਕੁਲ।
ਮਤਲਬ ਇੰਨਾ ਪੁਰਾਣਾ ਪਰਿਵਾਰ ਸੀ, ਕਾਂਗਰਸ ਨਾਲ ਜੁੜਿਆ ਹੋਇਆ ਸੀ।
ਹੂੰ।
ਅੱਛਾ, ਅਜੇ ਕੋਈ ਪਤਾ ਨਹੀਂ, ਲੋਕ ਸਭਾ ਦੀਆਂ ਇਲੈਕਸ਼ਨਾਂ ਦੇਖਣ ਨੂੰ ਤਾਂ ਜ਼ਰੂਰ ਡਮਡਮਾ ਬਹੁਤ ਵੱਜ ਰਿਹਾ ਮੋਦੀ ਸਾਹਿਬ ਦਾ, ਪਰ ਕੋਈ ਪਤਾ ਨਹੀਂ ਹੈ।
ਹੂੰ।
ਇਹ ਇਲੈਕਸ਼ਨ ਹੈ ਜਿਹੜੀ ਬੜੀ ਮਤਲਬ ਅਜੀਬ ਕਿਸਮ ਦੀ ਇਲੈਕਸ਼ਨ ਹੈ, ਇਹ 'ਚ ਰਿਜ਼ਲਟ ਪਤਾ ਨਹੀਂ ਕਿੱਦਾਂ ਦੇ ਆਉਂਦੇ ਨੇ।
ਹੂੰ। ਜੀ। ਹੂੰ। ਤੇ ਭੱਟੀ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ।
ਸ਼ੁਕਰੀਆ, ਸ਼ੁਕਰੀਆ ਮਨਦੀਪ ਜੀ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਸ਼ੁਕਰੀਆ। Thank you so much.
ਬਿਲਕੁਲ। ਸੋ ਇਹ ਸਨ ਹਰਵਿੰਦਰ ਸਿੰਘ ਭੱਟੀ, ਜਿਨ੍ਹਾਂ ਨੇ ਤੁਹਾਡੇ ਸਾਹਮਣੇ ਜਿਹੜੇ ਵਿਚਾਰ ਰੱਖੇ ਨੇ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਜੋ ਕੁਝ ਅੱਜ ਐਲਾਨ ਕੀਤਾ ਗਿਆ ਜਾਂ ਫਿਰ ਕਾਂਗਰਸ ਦੇ ਵੱਲੋਂ ਕੀਤਾ ਗਿਆ, ਇਹਦੇ ਸਮੀਕਰਨ ਜੇਕਰ ਦੇਖਿਆ ਜਾਵੇ ਤਾਂ ਪਟਿਆਲਾ ਲੋਕ ਸਭਾ ਸੀਟ ਦੇ ਉੱਤੇ, ਜਲੰਧਰ ਲੋਕ ਸਭਾ ਸੀਟ ਦੇ ਉੱਤੇ ਜਾਂ ਫਿਰ ਸੰਗਰੂਰ ਸੀਟ ਦੇ ਉੱਤੇ ਕਿਹੋ ਜਿਹੇ ਸਾਹਮਣੇ ਆਉਂਦੇ ਨੇ। ਇਹਨੂੰ ਲੈ ਕੇ ਬੇਹੱਦ ਖਾਸ ਇਹੀ ਰਹੇਗਾ ਕਿ ਜੇਕਰ ਸਪੋਰਟ ਅੰਦਰ ਖਾਤੇ ਦੂਜੀਆਂ ਪਾਰਟੀਆਂ ਨੂੰ ਕੀਤੀ ਗਈ ਹੈ ਤਾਂ ਉਹਨਾਂ ਪਾਰਟੀਆਂ ਨੂੰ ਵੀ ਕਿਤੇ ਨਾ ਕਿਤੇ ਵੱਡਾ ਘਾਟਾ ਜਿਹੜਾ ਉਹ ਹੋ ਸਕਦਾ ਹੈ, ਹਾਰ ਦਾ ਮੂੰਹ ਦੇਖਣਾ ਪੈ ਸਕਦਾ, ਜਿਸ ਨੂੰ ਲੈ ਕੇ ਦੋਵੇਂ ਪਾਰਟੀਆਂ ਦੇ ਪੂਰੀ ਚੁਣੌਤੀਪੂਰਨ ਜਿਹੜੀਆਂ ਇਹ ਬਗਾਵਤਾਂ ਨੇ ਉਹ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤੁਸੀਂ ਇਹਨਾਂ ਦੇ ਬਾਰੇ ਕੀ ਸੋਚਦੇ ਹੋ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਧੰਨਵਾਦ।